ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਇਸ official YouTube channel new job info ਤੇ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ Intelligence Bureau ਦੇ ਵਿੱਚ ਜੂਨੀਅਰ ਇੰਟੈਲੀਜੈਂਸ ਆਫੀਸਰ ਦੀਆਂ ਜੋ 394 ਪੋਸਟਾਂ ਨੇ, ਉਹਨਾਂ ਦਾ ਨੋਟੀਫਿਕੇਸ਼ਨ ਲੈ ਕੇ ਆਏ ਆ। Intelligence Bureau ਵੱਲੋਂ ਜੋ ਜੂਨੀਅਰ ਇੰਟੈਲੀਜੈਂਸ ਆਫੀਸਰ ਦੀਆਂ 394 ਪੋਸਟਾਂ ਦਾ ਨੋਟੀਫਿਕੇਸ਼ਨ ਦਿੱਤਾ ਗਿਆ, ਉਹਨਾਂ ਪੋਸਟਾਂ ਨੂੰ ਭਰਨ ਦੀ ਜੋ ਲਾਸਟ ਡੇਟ ਆ ਉਹ 14 ਸਤੰਬਰ ਆ, ਜਿਸ ਵਿੱਚ ਜੋ ਸੈਲਰੀ ਆ ਉਹ 25,000 ਤੋਂ ਲੈ ਕੇ 81,000 ਤੱਕ ਜੋ ਕੈਂਡੀਡੇਟ ਨੂੰ ਪੇ ਕੀਤੀ ਜਾਂਦੀ ਹੈ। ਨੋਟੀਫਿਕੇਸ਼ਨ ਦੇ ਵਿੱਚ ਤੁਸੀਂ eligibility, age limit, syllabus, selection process, ਠੀਕ ਹੈ, ਇੰਪੋਰਟੈਂਟ ਡੇਟਸ ਤੇ ਕਿਸ ਤਰ੍ਹਾਂ ਪੋਸਟ ਨੂੰ ਆਨਲਾਈਨ ਤੁਸੀਂ ਅਪਲਾਈ ਕਰਨਾ, ਸਾਰਾ ਕੁਝ ਚੈੱਕ ਕਰ ਸਕਦੇ ਹੋ। Intelligence Bureau ਵੱਲੋਂ ਜੋ ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਉਹਨਾਂ ਦੇ ਵਿੱਚ ਜੂਨੀਅਰ ਇੰਟੈਲੀਜੈਂਸ ਆਫੀਸਰ ਗ੍ਰੇਡ 2 ਦੀਆਂ ਟੈਕਨੀਕਲ ਜੋ ਪੋਸਟਾਂ ਨੇ ਉਹ ਕੱਢੀਆਂ ਗਈਆਂ ਨੇ। ਇਹ ਪੋਸਟਾਂ ਇਹਨਾਂ ਦੀ ਤੁਸੀਂ ਅਫੀਸ਼ੀਅਲ ਵੈਬਸਾਈਟ ਰਾਹੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਜਿਨ੍ਹਾਂ ਦੀ ਲਾਸਟ ਡੇਟ ਆ ਉਹ 14 ਸਤੰਬਰ ਆ, ਜੋ ਰਾਤ ਦੇ 12 ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਭਰ ਸਕਦੇ ਹੋ। ਇਹਨਾਂ ਪੋਸਟਾਂ ਨੂੰ ਭਰਨ ਦੇ ਲਈ ਕੈਂਡੀਡੇਟ BCA, BSc ਜਾਂ DIPLOMA ਪਾਸ ਹੋਣਾ ਚਾਹੀਦਾ ਹੈ। ਜੋ ਐਪਲੀਕੇਸ਼ਨਾਂ ਨੇ ਉਹ 23 ਅਗਸਤ ਤੋਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹ ਜੋ ਪੋਸਟਾਂ ਨੇ Intelligence Bureau, Ministry of Home Affair ਵੱਲੋਂ ਕੱਢੀਆਂ ਗਈਆਂ ਨੇ, ਠੀਕ ਹੈ। ਪੋਸਟ ਦਾ ਜੋ ਨੇਮ ਆ ਉਹ ਹੈਗਾ Junior Intelligence Officer Grade 2 Technical। ਪੋਸਟਾਂ ਦੀ ਵੈਕੈਂਸੀ 394 ਆ। ਜੌਬ ਦੀ ਜੋ ਕੈਟਾਗਰੀ ਆ ਉਹ ਗਰੁੱਪ ਸੀ ਦੇ ਵਿੱਚ ਇਹ ਪੋਸਟਾਂ ਨੇ, ਠੀਕ ਹੈ ਜੀ। ਨਾਨ ਗਜ਼ਟਡ ਤੇ ਨਾਨ ਮਿਨਿਸਟਰੀਅਲ ਪੋਸਟਾਂ ਨੇ ਇਹ। ਐਪਲੀਕੇਸ਼ਨ ਮੋਡ ਆ ਜੋ ਉਹ ਆਨਲਾਈਨ ਅਪਲਾਈ ਕਰ ਸਕਦੇ ਹੋ ਇਹਨਾਂ ਪੋਸਟਾਂ ਨੂੰ। ਅਫੀਸ਼ੀਅਲ ਜਿਹੜੀ ਵੈਬਸਾਈਟ ਆ, ਦੋ ਵੈਬਸਾਈਟਾਂ ਨੇ ਇਹਨਾਂ ਦੀਆਂ, mha.gov.in ਤੇ ਦੂਸਰੀ ਜੋ ਵੈਬਸਾਈਟ ਆ ਉਹ ਹੈਗੀ ਆ ncs.gov.in। ਜੇ ਜਿਹੜਾ ਸਿਲੈਕਸ਼ਨ ਪ੍ਰੋਸੈਸ ਆ ਉਹ ਹੈਗਾ ਟਾਇਰ 1, ਮਤਲਬ ਐਗਜ਼ਾਮ, ਪਹਿਲਾਂ ਐਗਜ਼ਾਮ ਹੋਵੇਗਾ। ਟਾਇਰ 2 ਦੇ ਵਿੱਚ ਪਹਿਲਾਂ ਸਕਿੱਲ ਟੈਸਟ ਹੋਵੇਗਾ, ਉਸ ਤੋਂ ਬਾਅਦ ਜੋ ਇੰਟਰਵਿਊ ਆ ਉਹ ਲਈ ਜਾਵੇਗੀ। ਪੇ ਕਰਨ ਦੀ ਵੀ ਜੋ ਲਾਸਟ ਡੇਟ ਆ ਉਹ 14 ਸਤੰਬਰ ਹੀ ਆ ਤੇ ਜੋ ਐਗਜ਼ਾਮ ਡੇਟ ਆ ਉਹ ਅਕਤੂਬਰ 2025 ਦੇ ਲਾਸਟ ਵੀਕ ਦੇ ਵਿੱਚ ਜੋ ਅਨਾਉਂਸ ਕੀਤੀ ਜਾਵੇਗੀ ਤੇ ਜਿਹੜਾ ਐਡਮਿਟ ਕਾਰਡ ਆ ਉਸ ਤੋਂ ਬਾਅਦ ਜੋ ਡੇਟ ਆਏਗੀ ਉਸ ਨੂੰ ਅਨਾਉਂਸ ਕੀਤਾ ਜਾਵੇਗਾ। ਹੁਣ ਅਗਰ ਆਪਾਂ ਏਜ ਲਿਮਿਟ ਦੀ ਗੱਲ ਕਰੀਏ ਤਾਂ ਜਨਰਲ ਕੈਂਡੀਡੇਟ ਆ ਜੋ 18 ਤੋਂ 27 ਸਾਲ ਤੱਕ ਇਹਨਾਂ ਪੋਸਟਾਂ ਨੂੰ ਭਰ ਸਕਦਾ, OBC ਆ ਜੋ 18 ਤੋਂ 30 ਸਾਲ ਤੱਕ ਭਰ ਸਕਦਾ, SC ST 18 ਤੋਂ 32 ਸਾਲ ਤੱਕ, ਐਕਸ ਸਰਵਿਸਮੈਨ ਆ ਜੋ ਗਵਰਨਮੈਂਟ ਦੇ ਰੂਲ ਨੇ ਉਹਦੇ ਮੁਤਾਬਕ ਇਹਨਾਂ ਪੋਸਟਾਂ ਨੂੰ ਭਰ ਸਕਦਾ, ਜੋ PWBD candidate ਆ ਉਹ 18 ਤੋਂ 37 ਸਾਲ ਤੱਕ ਇਹਨਾਂ ਪੋਸਟਾਂ ਨੂੰ ਆਨਲਾਈਨ ਭਰ ਸਕਦਾ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੈਂਡੀਡੇਟ ਆ ਜਿਹੜਾ ਉਹ ਕਿਸੇ ਵੀ ਯੂਨੀਵਰਸਿਟੀ ਜਾਂ ਇੰਸਟੀਚਿਊਟ ਤੋਂ ਗ੍ਰੈਜੂਏਟ ਹੋਣਾ ਚਾਹੀਦਾ, ਜਿਸ ਤਰ੍ਹਾਂ ਜਾਂ DIPLOMA ਹੋਣਾ ਚਾਹੀਦਾ 3 ਸਾਲ ਦਾ DIPLOMA ਦਾ ਇਲੈਕਟ੍ਰੋਨਿਕਸ ਜਾਂ ਇਲੈਕਟ੍ਰੋਨਿਕਸ ਐਂਡ ਟੈਲੀਕਮਿਊਨੀਕੇਸ਼ਨ ਵਿੱਚ ਹੋਣਾ ਚਾਹੀਦਾ, ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਵਿੱਚ ਹੋਣਾ ਚਾਹੀਦਾ, ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਦੇ ਵਿੱਚ ਹੋਣਾ ਚਾਹੀਦਾ, ਇਨਫੋਰਮੇਸ਼ਨ ਟੈਕਨੋਲੋਜੀ ਵਿੱਚ ਹੋਣਾ ਚਾਹੀਦਾ, ਕੰਪਿਊਟਰ ਸਾਇੰਸ ਜਾਂ ਕੰਪਿਊਟਰ ਇੰਜੀਨੀਅਰਿੰਗ 'ਚ ਹੋਣਾ ਚਾਹੀਦਾ, ਇੰਸਟਰੂਮੈਂਟੇਸ਼ਨ ਜਾਂ ਇੰਸਟਰੂਮੈਂਟੇਸ਼ਨ ਐਂਡ ਕੰਟਰੋਲ 'ਚ ਹੋਣਾ ਚਾਹੀਦਾ। ਦੂਸਰਾ ਤੁਹਾਡੀ BSc ਕੀਤੀ ਹੋਣੀ ਹੈ। BSc ਜੋ ਤੁਹਾਡੀ ਉਹ physics, math, computer science, electronics ਜਾਂ ਇਨਫੋਰਮੇਸ਼ਨ ਟੈਕਨੋਲੋਜੀ 'ਚ ਹੋਣੀ ਚਾਹੀਦੀ ਹੈ। BCA ਹੋਣੀ ਚਾਹੀਦੀ ਹੈ ਤੁਹਾਡੀ। ਇਹ ਸਾਰੇ ਕੈਂਡੀਡੇਟ ਆ ਜੋ ਇਹਨਾਂ ਪੋਸਟਾਂ ਨੂੰ ਭਰ ਸਕਦੇ ਨੇ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਸਾਰੇ ਕੈਂਡੀਡੇਟ ਲਈ 550 ਰੁਪਏ ਫੀਸ ਰੱਖੀ ਗਈ ਹੈ। ਮੇਲ ਕੈਂਡੀਡੇਟ ਜਨਰਲ, EWS ਅਤੇ OBC category ਲਈ 650 ਰੁਪਏ ਫੀਸ ਰੱਖੀ ਗਈ ਹੈ। 23 ਅਗਸਤ ਤੋਂ ਪੋਸਟਾਂ ਭਰਨੀਆਂ ਸ਼ੁਰੂ ਹੋ ਜਾਣਗੀਆਂ, 14 ਸਤੰਬਰ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਏਜ ਲਿਮਟ ਦੀ ਗੱਲ ਕਰੀਏ ਤਾਂ ਮਿਨੀਮਮ ਏਜ 18 ਸਾਲ ਹੋਣੀ ਚਾਹੀਦੀ, ਮੈਕਸਿਮਮ ਏਜ ਜੋ 27 ਸਾਲ ਹੋਣੀ ਚਾਹੀਦੀ ਹੈ। SC, ST, OBC ਜੋ ਕੈਂਡੀਡੇਟ ਆ ਉਹਨਾਂ ਲਈ ਜੋ ਏਜ ਰਿਲੈਕਸੇਸ਼ਨ ਆ, ਉਹ ਐਜ਼ ਪਰ ਰੂਲ ਰਹੇਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੈਂਡੀਡੇਟ BCA, BSc ਜਾਂ DIPLOMA ਪਾਸ ਹੋਣਾ ਚਾਹੀਦਾ। ਇਸ ਤਰ੍ਹਾਂ ਦੀਆਂ ਹੋਰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।